ਮਨਵੀਰ ਕੌਰ, ਮਨਵੀਰ ਕੌਰ ਕੌਣ ਹੈ ਜੀ? ਆ ਜਾਓ ਬੇਟੇ। ਦਲਜੀਤ ਸਿੰਘ, ਦਲਜੀਤ ਸਿੰਘ ਆ ਜਾਓ, ਆ ਜਾਓ।
ਬੁਲਾ ਗਏ ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ।
ਵਿਛੋੜਾ ਪੈ ਗਿਆ ਫੌਜਾਂ ਵਾਲੇ ਪਰਿਵਾਰ ਦਾ। ਰਾਤ ਕਟਾ ਦੇ ਵੇ ਰਾਹੀ, ਰਾਤ ਕਟਣ ਲਈ ਆਏ।
ਬੱਚਿਆਂ ਦੇ ਵਾਂਗ ਹੀ ਸਨ, ਜਿਨ੍ਹਾਂ ਨੂੰ ਸਮੇਂ ਦੀ ਹਕੂਮਤ ਨੇ ਨੀਹਾਂ ਦੇ ਵਿੱਚ ਚਿਣਵਾ ਦਿੱਤਾ। ਅੱਜ ਉਹਨਾਂ ਬੱਚਿਆਂ ਦੀ ਯਾਦ ਨੂੰ ਤਾਜ਼ਾ ਕਰਦੇ ਹਾਂ ਔਰ ਇਹ ਬੱਚੇ ਉਸ ਸੂਬਾ ਸਰਹੰਦ ਨੂੰ ਅੱਜ ਵੀ ਕਹਿ ਰਹੇ ਨੇ ਕਿ ਨਹੀਂ, ਤੂੰ ਦਸ਼ਮੇਸ਼ ਪਿਤਾ ਜੀ ਦੇ ਬੱਚਿਆਂ ਨੂੰ ਖਤਮ ਨਹੀਂ ਕਰ ਸਕਦਾ। ਅੱਜ ਵੀ ਨੀਹਾਂ ਦੇ ਵਿੱਚ ਚਿਣੇ ਹੋਏ ਬੱਚੇ ਕਿਸ ਤਰੀਕੇ ਦੇ ਨਾਲ ਹੱਸ ਰਹੇ ਹਨ। ਸੋ ਆਓ ਇਹਨਾਂ ਬੱਚਿਆਂ ਦੇ ਕੋਲੋਂ ਉਹ ਕਵਿਤਾਵਾਂ ਸਰਵਣ ਕਰੀਏ ਜਿਹੜੀਆਂ ਸੂਬਾ ਸਰਹੰਦ ਨੂੰ ਲਾਹਨਤਾਂ ਪਾ ਰਹੀਆਂ ਨੇ ਔਰ ਬੱਚਿਆਂ ਦੀ ਜੈ ਜੈਕਾਰ ਕਰ ਰਹੀਆਂ ਹਨ। ਦਲਜੀਤ ਸਿੰਘ ਉਸ
ਦਾ ਪੇਸ਼ ਕਰਨ ਜਾ ਰਹੇ ਹਾਂ, ਜਿਸ ਦਾ ਵਿਸ਼ਾ ਹੈ ਕੈਸੀ ਚੰਦਰੀ ਦੀ ਚੜ੍ਹੀ ਮਾਤਾ ਦੇਖਦੀ, ਕੈਸੀ ਚੰਦਰੀ ਦੀ ਚੜ੍ਹੀ ਮਾਤਾ ਦੇਖਦੀ ਮੁਖੜੀ ਤੋਰ ਪੋਤੇ
ਲਈ ਜੋ ਵਿਛੜੇ ਨੀਰ ਪਾਣੀ ਤੋਂ
ਅਸਾਂ ਨੂੰ। ਅੱਜ ਅਸੀਂ ਤੁਹਾਡੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈ ਗੋਬਿੰਦ ਦੇ ਲਾਲ ਸੂਬਿਆ। ਲੱਗੀ ਸੂਬੇ ਦੀ ਕਚਹਿਰੀ, ਚਾਰੇ ਪਾਸੇ ਖੜੇ ਵੈਰੀ, ਛੋਟੇ ਛੋਟੇ ਬੱਚਿਆਂ ਨੇ ਪਰ ਹਿੰਮਤ ਨਾ ਹਾਰੀ। ਬੋਲੇ ਸੋ ਨਿਹਾਲ ਬੋਲ ਕੇ ਨੀਹਾਂ ਵਿੱਚ ਖੜ ਜਾਣਗੇ, ਗੋਬਿੰਦ ਦੇ ਲਾਲ ਸੂਬਿਆ ਸਮਝੀ ਨਾ ਡਰ ਜਾਣਗੇ, ਗੋਬਿੰਦ ਦੇ ਲਾਲ ਸੂਬਿਆ। Waheguru ਤੇਗ ਬਹਾਦਰ ਕਹਿੰਦੇ ਜਿਹਨੂੰ ਹਿੰਦ ਦੀ ਚਾਦਰ, ਦਿੱਲੀ ਜਾ ਸ਼ੀਸ਼ ਵਾਰਿਆ ਪੰਡਤਾਂ ਦਾ ਦੇਖ ਨਰਾਦਰ। ਸਤਿਗੁਰ ਜੋ ਪਾਏ ਪੂਰਨੇ ਉਹ ਵੀ ਅੱਜ ਪੜ ਜਾਣਗੇ, ਗੋਬਿੰਦ ਦੇ ਲਾਲ ਸੂਬਿਆ ਸਮਝੀ ਨਾ ਡਰ ਜਾਣਗੇ, ਗੋਬਿੰਦ ਦੇ ਲਾਲ ਸੂਬਿਆ। ਧੰਨ ਸਤਿਗੁਰ ਕਲਗੀਆਂ ਵਾਲਾ ਖਾਲਸਾ ਪੰਥ ਸਜਾਇਆ, ਚਿੜੀਆਂ ਤੋਂ ਬਾਜ ਤਰਾਏ ਗਿੱਦੜਾਂ ਨੂੰ ਸ਼ੇਰ ਬਣਾਇਆ। ਪੁੱਤ ਉਸ ਪਿਓ ਦੇ ਸੋਚਣਾ ਪਿੱਛੇ ਧਰ ਜਾਣਗੇ, ਗੋਬਿੰਦ ਦੇ ਲਾਲ ਸੂਬਿਆ ਸਮਝੀ ਨਾ ਡਰ ਜਾਣਗੇ, ਗੋਬਿੰਦ ਦੇ ਲਾਲ ਸੂਬਿਆ।
ਉਹ ਧੰਨ ਮਾਤਾ ਗੁਜਰੀ ਪੋਤੇ ਆਪਣੇ ਹੱਥੀਂ ਤੋਰੇ, ਮੌਤ ਨੂੰ ਕਰਨ ਸਲਾਮਾਂ ਇੱਕ ਦੂਜੇ ਤੋਂ ਹੋ ਮੂਹਰੇ। ਜੱਗੀ ਨਾਮਾ ਦਾਦੀ ਦਾ ਰੋਸ਼ਨ ਜਗ ਕਰ ਜਾਣਗੇ, ਗੋਬਿੰਦ ਦੇ ਲਾਲ ਸੂਬਿਆ ਸਮਝੀ ਨਾ ਡਰ ਜਾਣਗੇ, ਗੋਬਿੰਦ ਦੇ ਲਾਲ ਸੂਬਿਆ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਰਿਹਾ ਹਾਂ, ਜਿਸ ਦਾ ਸਿਰਲੇਖ ਹੈ ਕਿੱਥੇ ਮਾਤਾ ਤੋਰਿਆ। ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ। ਜਿਨ੍ਹਾਂ ਦੀਆਂ ਚਾਈ ਚਾਈ ਘੋੜੀਆਂ ਸੀ ਗਾਉਣੀਆਂ, ਸਿਹਰਿਆਂ ਦੇ ਨਾਲ ਸੀ ਜੋ ਸੋਹਣੀਆਂ ਸਜਾਉਣੀਆਂ। ਸਿਹਰਿਆਂ ਦੇ ਵਿੱਚ ਐਸੀ ਗੁੰਦਣਾ ਪਿਆਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ। ਸੁੰਨੇ ਸੁੰਨੇ ਜਾਪਦੇ ਨੇ ਮਹਿਲ ਤੇ ਅਟਾਲੀਆਂ, ਚੰਨ ਜਿਹੀਆਂ ਸੂਰਤਾਂ ਇਹ ਕਿੱਥੇ ਗਈਆਂ ਪਿਆਰੀਆਂ। ਕਾਹਨੂੰ ਤੋਰ ਦਿੱਤਾ ਐਡੇ ਸੋਹਣੇ ਪਰਿਵਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ। ਪਿਤਾ ਦਸ਼ਮੇਸ਼ ਜਦੋਂ ਚਾਈ ਚਾਈ ਆਉਣਗੇ, ਅੱਜ ਹੱਕ ਮਾਰੇ ਹੋ ਇਹਨਾਂ ਨੂੰ ਬੁਲਾਉਣਗੇ। ਕਮੇ ਠੰਡ ਪਊ ਉਹ ਸੱਚੀ ਸਰਕਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ। ਪੁੱਤਰਾਂ ਦੇ ਦੁੱਖ ਤੇ ਵਿਛੋੜੇ ਝੱਲੇ ਜਾਣ ਨਾ, ਪੁੱਤਰਾਂ ਦੇ ਬਿਨਾਂ ਚੰਗਾ ਲੱਗਦਾ ਜਹਾਨ ਨਾ। ਨੂਰਪੁਰੀ ਜਾ ਕੇ ਤੂੰ ਪੁੱਛੀ ਸੰਸਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਜੁਝਾਰ ਨੂੰ, ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਪੱਲਾ ਪੱਤੀ ਦੀਆਂ ਸਾਰੀਆਂ ਸੰਗਤਾਂ ਦਾ, ਸਾਰੇ ਹੀ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ, ਚੇਤਨਾ ਮਾਰਚ ਦੇ ਪਹੁੰਚਣ ਤੇ ਜੋ ਸਵਾਗਤ ਕੀਤਾ ਗਿਆ।